ਸਾਵਧਾਨ, ਸਾਵਧਾਨ, ਮਾਪੇ ਹੋ ਜਾਣ ਸਾਵਧਾਨ। ਅਗਰ ਤੁਸੀਂ ਆਪਣੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਮੋਟਰਸਾਈਕਲ, ਸਕੂਟਰ ਦੇ ਕੇ ਸਕੂਲ ਜਾਂ ਕਿਤੇ ਹੋਰ ਭੇਜਦੇ ਹੋ ਤਾਂ ਹੋ ਸਕਦਾ ਹੈ ਭਾਰੀ ਜੁਰਮਾਨਾ ਅਤੇ ਜੇਲ੍ਹ। ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਅੱਜ ਤੋਂ ਨਵਾਂ ਰੂਲ ਲਾਗੂ ਹੋ ਚੁੱਕਾ ਹੈ, ਜੋ ਕਿ ਅੱਜ ਤੋਂ ਸਟਾਰਟ ਹੋ ਜਾਵੇਗਾ, ਜਿਸ ਵਿੱਚ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਸਕੂਟਰ, ਮੋਟਰਸਾਈਕਲ ਚਲਾਉਣ ਤੇ ਹੋਰ ਹੈਵੀ ਵਹੀਕਲ ਚਲਾਉਣ ਦੀ ਮਨਾਹੀ ਹੈ। ਕਪੂਰਥਲਾ ਦੇ ਵਿੱਚ ਵੀ ਇਸ ਰੂਲ ਨੂੰ ਲੈ ਕੇ ਪਿਛਲੇ ਦਿਨੀ ਕਾਫੀ ਅਵੇਅਰਨੈਸ ਚਲਾਏ ਗਏ ਸੀ, ਜਿਸ ਦੀ ਅਗਵਾਈ ਟ੍ਰੈਫਿਕ ਇੰਚਾਰਜ ਦਰਸ਼ਨ ਸਿੰਘ ਅਤੇ ਐਡਵੋਕੇਟ ਚੰਦਨਪੁਰੀ ਨੇ ਕੀਤੀ। ਆਓ ਦੇਖਦੇ ਹਾਂ ਕਪੂਰਥਲਾ ਤੋਂ ਮੀਡੀਆ ਰਿਪੋਰਟ।
ਸਰ, ਮੇਰਾ ਨਾਮ ਚੰਦਨਪੁਰੀ ਹੈ ਜੀ ਔਰ ਮੈਂ ਸਰ ਆਪਣੇ ਜਿਹੜੀ ਪੰਜਾਬ ਦੀ ਟ੍ਰੈਫਿਕ ਐਡਵਾਈਜ਼ਰੀ ਕਮੇਟੀ ਔਰ ਰੋਡ ਸੇਫਟੀ ਹੈ ਔਰ ਉਹਦੇ ਜਿਹੜੇ ਚੇਅਰਮੈਨ ਨੇ ਉਹ ਮਾਨਯੋਗ ਏਡੀਜੀਪੀ ਪੰਜਾਬ ਨੇ ਮਿਸਟਰ ਏ ਐਸ ਰਾਏ ਜੀ, ਔਰ ਮੈਂ ਬਤੌਰ ਮੈਂਬਰ ਜਿਹੜੇ ਇਸ ਸੇਵਾ ਉਹਦੀ ਨਿਭਾ ਰਿਹਾ। ਇਹ ਸਰ ਇਸ ਤਰ੍ਹਾਂ ਹੈਗਾ ਜੀ, ਇਹ ਜਿਹੜਾ ਕਾਨੂੰਨ ਹੈਗਾ ਇਹ ਐਕਚੁਅਲੀ ਦੋ ਹਜ਼ਾਰ ਉੱਨੀ ਦੇ ਵਿੱਚ ਹੀ ਇਹ ਐਕਚੁਅਲੀ ਲਾਗੂ ਹੋ ਚੁੱਕਾ ਹੈ ਔਰ ਮੋਟਰ ਵਹੀਕਲ ਐਕਟ ਦੀ ਜਿਹੜੀ ਧਾਰਾ ਹੈਗੀ ਆ ਉਹਦੇ ਵਿੱਚ ਇੱਕ ਸੌ ਨੜਿੰਨਵੇਂ ਇਹ ਸੈਕਸ਼ਨ ਜਿਹੜਾ ਇਹਦੇ ਵਿੱਚ ਐਡ ਆਨ ਕੀਤਾ ਗਿਆ ਸੀ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ। ਔਰ ਐਕਚੁਅਲੀ ਇਹ ਜਿਹੜਾ ਕਾਨੂੰਨ ਆ ਇਹ ਉਦੋਂ ਦਾ ਹੀ ਲਾਗੂ ਆ, ਲੇਕਿਨ ਇਹ ਹੈ ਕਿ ਕਿਸੇ ਵਜ੍ਹਾ ਕਰਕੇ ਇਹਦੀ ਪ੍ਰੋਪਰ ਇੰਪਲੀਮੈਂਟੇਸ਼ਨ ਜਿਹੜੀ ਉਹ ਨਹੀਂ ਹੋ ਪਾਈ ਤੇ ਹੁਣ ਜਿਹੜੀ ਆ ਇਹਦੀ ਪ੍ਰੋਪਰ ਇੰਪਲੀਮੈਂਟੇਸ਼ਨ ਜਿਹੜੀ ਆ ਉਹ ਕੱਲ੍ਹ ਤੋਂ ਇਹਦੀ ਸਟਾਰਟ।
ਸਰ, ਕਿੰਨਾ ਜੁਰਮਾਨਾ ਹੈ ਜਿਹੜਾ ਲਗਾਇਆ ਜਾਊਗਾ ਬੱਚਿਆਂ ਦੇ ਚਲਾਉਣ ਤੇ?
ਸਰ, ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਅਗਰ ਕੋਈ ਵੀ ਬੱਚਾ ਜਿਹੜਾ ਵਾ, ਜਿਹਨੂੰ ਆਪਾਂ ਜੁਵਨਾਈਲ ਕਹਿ ਦਿੰਦੇ ਆ, ਜੇ ਉਹ ਅਹ, ਕੋਈ ਇਸਦਾ ਦੋ ਪਹੀਆ ਜਾਂ ਚਾਰ ਪਹੀਆ ਵਾਹੀਕਲ ਜਿਹੜਾ ਉਹ ਚਲਾਉਂਦੇ ਹੋਏ ਫੜਿਆ ਗਿਆ ਤੇ ਉਹਦੇ ਵਿੱਚ ਮਾਂ-ਬਾਪ ਜਿਹੜੇ ਨੇ ਉਹਨਾਂ ਨੂੰ ਤਿੰਨ ਸਾਲ ਦੀ ਜਿਹੜੀ ਕੈਦ ਹੈਗੀ ਔਰ ਪੱਚੀ ਹਜ਼ਾਰ ਰੁਪਏ ਜਿਹੜਾ ਜੁਰਮਾਨਾ ਕੀਤਾ ਜਾਵੇਗਾ।
ਸਰ, ਇਹਦੇ ਵਿੱਚ ਜਿਹੜਾ ਮਤਲਬ ਸੀਸੀ ਵਗੈਰਾ ਦਾ ਮਤਲਬ ਜਿਹੜਾ
ਹਾਂਜੀ, ਉਹਦੇ ਵਿੱਚ ਇਸ ਤਰ੍ਹਾਂ ਸੀਗਾ ਜੀ, ਉਹਦੇ ਵਿੱਚ ਜਦੋਂ ਇਸ ਚੀਜ਼ ਦੀ ਅਵੇਅਰਨੈਸ ਜਿਹੜੀ ਹੈ ਸਟਾਰਟ ਕੀਤੀ ਗਈ ਕਿ ਇਸ ਤਰ੍ਹਾਂ ਜਿਹੜੇ ਆ ਜੇ ਕੋਈ ਅਠਾਰਾਂ ਸਾਲ ਤੋਂ ਘੱਟ ਜਿਹੜਾ ਅ, ਉਮਰ ਦਾ ਕੋਈ ਜੁਵਨਾਈਲ ਹੈਗਾ ਬੱਚਾ ਹੈ, ਜੇ ਉਹ ਟ੍ਰੈਫਿਕ ਪੁਲਿਸ ਵੱਲੋਂ ਫੜਿਆ ਜਾਊਗਾ ਔਰ ਤਿੰਨ ਸਾਲ ਦੀ ਕੈਦ ਔਰ ਪੱਚੀ ਹਜ਼ਾਰ ਰੁਪਏ ਜੁਰਮਾਨਾ ਜਿਹੜਾ ਉਹਨਾਂ ਦੇ ਪੇਰੈਂਟਸ ਨੂੰ ਦਿੱਤਾ ਜਾਊਗਾ, ਤੇ ਫਿਰ ਕੁਝ ਕੁਐਰੀਜ਼ ਜਿਹੜੀਆਂ ਆ ਉਹ ਲੋਕਾਂ ਦੀ ਆਈਆਂ ਔਰ ਥਰੂ ਫੋਨ ਕਾਲਸ ਵੀ ਆਏ ਔਰ ਕੁਝ ਸੋਸ਼ਲ ਮੀਡੀਆ 'ਚ ਵੀ ਉਹਨਾਂ ਨੇ ਜਿਹੜਾ ਆਪਣੀ ਕੁਐਰੀਜ਼ ਪਾਈਆਂ ਕਿ ਕਿਉਂਕਿ ਕਈਆਂ ਬੱਚਿਆਂ ਦੇ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਜਿਹੜਾ ਉਹ ਡਰਾਈਵਿੰਗ ਲਾਇਸੈਂਸ ਬਣੇ ਹੋਏ ਸੀਗੇ, ਨੌਨ ਗੇਅਰ ਜਿਹੜੇ ਗੇਅਰ ਤੋਂ ਬਗੈਰ ਹੈਗੇ ਵਾਹੀਕਲ ਉਹ ਚਲਾ ਸਕਦੇ ਆ।
ਤੁਸੀਂ ਕਿੱਦਾਂ ਦੇਖਦੇ ਜਿਹੜਾ ਮਤਲਬ ਆਉਣ ਵਾਲਾ ਸਮਾਂ ਹੈ, ਮਤਲਬ ਜਿਹੜੇ ਬੱਚਿਆਂ ਨੂੰ ਅਵੇਅਰ ਕਰ ਰਹੇ ਹੋ ਤੁਸੀਂ ਕਾਫੀ ਸਮੇਂ ਤੋਂ, ਤਾਂ ਤੁਹਾਡੇ ਨਾਲ ਕਪੂਰਥਲਾ ਪੁਲਿਸ ਮੋਢੇ ਨਾਲ ਮੋਢਾ ਜੋੜ ਕੇ ਇਹ ਇਸ ਚੀਜ਼ ਨੂੰ ਕਿੱਦਾਂ ਦੇਖਦੇ?
ਤੇ ਹਾਂਜੀ, ਬਿਲਕੁਲ ਜੀ, ਇਸ ਟਾਈਮ ਮਤਲਬ ਕਿ ਮਾਨਯੋਗ ਏਡੀਜੀਪੀ ਸਾਹਿਬ ਵੱਲੋਂ ਜੋ ਹਦਾਇਤਾਂ ਹੋਈਆਂ ਉਹਦੇ ਅਕੋਰਡਿੰਗ ਜਿਹੜੀ ਆ ਅਵੇਅਰਨੈਸ ਚੱਲ ਰਹੀ ਆ। ਹਾਲਾਂਕਿ ਅਹ, ਕਿਉਂਕਿ ਦੋ ਹਜ਼ਾਰ ਉੱਨੀ ਦੇ ਵਿੱਚ ਹੀ ਲਾਗੂ ਹੋ ਗਿਆ ਸੀ, ਲੇਕਿਨ ਫਿਰ ਵੀ ਉਹਨਾਂ ਨੇ ਕਿਹਾ ਕਿ ਨਹੀਂ, ਇਹਦੀ ਪਹਿਲੋਂ ਜਦੋਂ ਅਹ, ਪਹਿਲੀ ਤਰੀਕ ਤੋਂ ਪਹਿਲਾਂ ਪਹਿਲਾਂ ਇੰਨਾ ਜ਼ਿਆਦਾ ਇਸ ਚੀਜ਼ ਨੂੰ ਜਿਹੜਾ ਵਾ ਲੋਕਾਂ ਵਿੱਚ ਅਵੇਅਰਨੈਸ ਲਿਆਓ ਕਿ ਇਸ ਪਾਸੇ ਜਿਹੜਾ ਵਾ ਲੋਕਾਂ ਦੇ ਅਵੇਅਰ ਹੋ ਜਾਣ ਔਰ ਇੱਦਾਂ ਦਾ ਕੋਈ ਵੀ ਜਿਹੜੀ ਆ ਅਪਰਾਧ ਦੇ ਵਿੱਚ ਸ਼ਾਮਲ ਨਾ ਹੋਵੇ।
ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮਾਪਿਆਂ ਨੂੰ ਇਹ ਅਪੀਲ ਹੈ ਜੀ ਆਪਣੇ ਬੱਚਿਆਂ ਨੂੰ ਜਿਹੜਾ ਵਾ ਉਹ ਕਾਈਂਡਲੀ ਜਿਹੜਾ ਵਾਹੀਕਲ ਜਿਹੜਾ ਵਾ ਉਹ ਨਾ ਦੇਣ ਔਰ ਸਿਰਫ ਇੱਕ ਪੰਜਾਹ ਸੀਸੀ ਇੰਜਨ ਜਿਹੜਾ ਹੈਗਾ ਵਾਹੀਕਲ, ਉਹ ਮੇਰੀ ਗੱਲ ਪਿੱਛੇ ਰਹੀ ਸੀ ਜਿਹੜਾ ਪੰਜਾਹ ਸੀਸੀ ਇੰਜਨ ਹੈਗਾ, ਉਹ ਵੀ ਅਲਾਊਡ ਆ, ਉਹ ਵੀ ਉਸ ਬੱਚੇ ਨੂੰ ਅਲਾਊਡ ਆ ਜਿਹਨੇ ਆਪਣੇ ਸੋਲਾਂ ਸਾਲ ਦੀ ਉਮਰ ਜਿਹੜੀ ਆ ਉਹ ਕੰਪਲੀਟ ਕਰ ਰਹੀ ਹੈ ਔਰ ਉਸ ਤੋਂ ਬਾਅਦ ਸਤਾਰ੍ਹਵੇਂ ਦੇ ਵਿੱਚ ਉਹ ਜਿਹੜਾ ਉਹਨੇ ਕਦਮ ਰੱਖ ਲਿਆ।
ਸਰ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਚੰਦਨਪੁਰੀ ਹੈ ਜੀ ਔਰ ਮੈਂ ਸਰ ਆਪਣੇ ਜਿਹੜੀ ਪੰਜਾਬ ਦੀ ਟ੍ਰੈਫਿਕ ਐਡਵਾਈਜ਼ਰੀ ਕਮੇਟੀ ਔਰ ਰੋਡ ਸੇਫਟੀ ਹੈ ਔਰ ਉਹਦੇ ਜਿਹੜੇ ਚੇਅਰਮੈਨ ਨੇ ਉਹ ਮਾਨਯੋਗ ਏਡੀਜੀਪੀ ਪੰਜਾਬ ਨੇ ਮਿਸਟਰ ਏ ਐਸ ਰਾਏ ਜੀ, ਔਰ ਮੈਂ ਬਤੌਰ ਮੈਂਬਰ ਜਿਹੜੇ ਇਸ ਸੇਵਾ ਉਹਦੀ ਨਿਭਾ ਰਿਹਾ।
ਸਰ, ਜਿਹੜੀ ਅਵੇਅਰਨੈਸ ਹੈ, ਜਿੱਦਾਂ ਤੁਸੀਂ ਆਪਣੇ ਵੱਲੋਂ ਹੰਡਰਡ ਪਰਸੈਂਟ ਬੈਸਟ ਕਰਦੇ ਆ ਸ਼ਹਿਰਾਂ ਵਿੱਚ, ਸ਼ਹਿਰ ਵਿੱਚ ਵੀ ਤੇ ਪਿੰਡਾਂ ਵਿੱਚ ਵੀ ਜਾ ਕੇ, ਕਿੰਨਾ ਕੁ ਪਰਸੈਂਟ ਤੁਹਾਨੂੰ ਅੱਗੇ ਮਤਲਬ ਕਿ ਅਹ, ਉਹਦਾ ਮਿਲ ਜਾਂਦਾ?
ਸਰ, ਇਸ ਤਰ੍ਹਾਂ ਕਿ ਸਾਡੇ ਵੱਲੋਂ ਜਿਹੜੀ ਅਵੇਅਰਨੈਸ ਕੀਤੀ ਜਾ ਰਹੀ ਹੈ, ਉਹਦਾ ਰਿਜ਼ਲਟ ਤਾਂ ਪਤਾ ਲੱਗੇਗਾ ਕੱਲ੍ਹ ਤੋਂ ਬਾਅਦ ਹੀ, ਲੇਕਿਨ ਇਹ ਹੈ ਕਿ ਜੋ ਸਾਡੀ ਇੰਡੀਵਿਜੂਅਲ ਰਾਏ ਹੈਗੀ ਹੈ, ਉਹ ਇਹ ਹੈ ਕਿ ਮਤਲਬ ਕਿ ਸਿਰਫ ਟ੍ਰੈਫਿਕ ਪੁਲਿਸ ਹੀ ਨਹੀਂ, ਮਤਲਬ ਕਿ ਟ੍ਰੈਫਿਕ ਪੁਲਿਸ ਨਾਲੋਂ ਕਿਤੇ ਜ਼ਿਆਦਾ ਜਿਹੜਾ ਪੇਰੈਂਟਸ ਨੂੰ ਖੁਦ ਚਾਹੀਦਾ ਕਿ ਉਹੀ ਆਪਣੇ ਬੱਚਿਆਂ ਨੂੰ ਜਿਹੜਾ ਵਾ ਵਾਹੀਕਲਸ ਨਾ ਦੇਣ, ਕਿਉਂਕਿ ਉਹਨਾਂ ਉਹਨਾਂ ਦੀ ਲਾਈਫ ਵੀ ਸੇਵ ਹੁੰਦੀ ਹੈ ਔਰ ਦੂਸਰਿਆਂ ਦੀ।